ਭਾਬੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਗੁਰਦੀਪ, ਜਿਹੜੀ ਗੱਲ ਕਰਨੀ ਆ ਨਾ, ਇੱਥੇ ਹੀ ਲੈ ਆ ਕੁਰਸੀ ਕਰ ਲੈਣੇ, ਮੈਨੂੰ ਠੰਡ ਬੜੀ ਲੱਗਣ ਡਈ, ਪੈਰਾਂ ਨੂੰ ਬੜੀ ਠੰਡ ਲੱਗਣ ਡਈ।
ਮੈਂ ਕਿਹਾ ਅੰਦਰ ਕਰ ਲੈਂਦੇ ਗੱਲ।
ਕੋਈ ਨਹੀਂ, ਇੱਥੇ ਹੀ ਆ ਜਾ, ਮਸਾਂ ਮਸਾਂ ਮਾੜੀ ਮਾੜੀ ਧੁੱਪ ਹੈਗੀ ਆ, ਲੈ ਆ ਕੁਰਸੀ, ਆ ਜਾ ਇੱਥੇ ਮੇਰੇ ਕੋਲ ਹੀ।
ਭਾਬੀ, ਤੁਹਾਨੂੰ ਪੱਕਾ ਪਤਾ ਵਾ ਵੀ ਤੁਸੀਂ ਉਹਨੂੰ ਰਿੰਗ ਦਿੱਤੀ ਸੀਮਾ ਨੂੰ ਤੇ ਉਹਨੇ ਤੁਹਾਨੂੰ ਵਾਪਸ ਕਰ ਦਿੱਤੀ?
ਨਹੀਂ, ਮੈਂ ਇਹਨੂੰ ਦਿੱਤੀ ਆ, ਇਹਨੇ ਮੈਨੂੰ ਵਾਪਸ ਨਹੀਂ ਕੀਤੀ ਹੈਗੀ। ਮੇਰਾ ਦਿਮਾਗ ਥੋੜਾ ਖਰਾਬ ਆ, ਮੈਨੂੰ ਯਾਦ ਆ, ਪੱਕਾ ਯਾਦ ਆ ਵੀ ਇਹਨੇ ਮੈਨੂੰ ਵਾਪਸ ਨਹੀਂ ਦਿੱਤੀ।
ਪਰ ਉਹ ਤੇ ਬੜੀ ਪਰੇਸ਼ਾਨ ਹੈ ਸਾਰੀ, ਉਹ ਵੇਖਣ ਡਈ ਉਹਨੂੰ ਤੇ ਲੱਭਣ ਨਹੀਂ ਡਈ ਕਿਧਰੇ ਵੀ।
ਉਹ ਕਿਉਂ ਪਰੇਸ਼ਾਨ ਹੋਣ ਡਈ ਆ?
ਮਿਲਦੀ ਨਹੀਂ ਪਈ ਉਹਨੂੰ ਤੇ ਕਿਧਰੇ ਲੱਭਣ ਹੀ ਨਹੀਂ ਡਈ।
ਰਿੰਗ ਮਿਲਣ ਹੀ ਨਹੀਂ ਡਈ ਉਹਨੂੰ?
ਨਾ।
ਇਹਨੇ ਨਾ ਗੁਰਦੀਪ ਕਿਤੇ ਰੱਖ ਲਈ ਆ ਤੇ ਇਹਨੂੰ ਭੁੱਲ ਗਿਆ ਚੇਤਾ। ਕਿਉਂ?
ਉਹਨੇ ਲੱਕੀ ਨੂੰ ਵੀ ਫੋਨ ਕੀਤਾ ਤੇ ਲੱਕੀ ਕਹਿੰਦਾ ਤੂੰ ਮੈਨੂੰ ਫੜਾਈ ਨਹੀਂ ਕੋਈ ਵੀ।
ਇਸੇ ਕਰਕੇ ਨਾ ਅਸੀਂ ਕਦੀ ਵੀ ਇਹਦੇ ਹੱਥ 'ਚ ਚੀਜ਼ ਨਹੀਂ ਫੜਾਉਂਦੇ ਹੈਗੇ, ਕਿਉਂਕਿ ਇਹ ਰੱਖ ਕੇ ਤੇ ਚੇਤਾ ਭੁੱਲ ਜਾਂਦੀ ਹੈ, ਮੁੜ ਕੇ ਇੱਧਰ ਉੱਧਰ ਸ਼ਦਾਈਆਂ ਵਾਂਗ ਲੱਭਦੀ ਫਿਰਦੀ ਆ। ਜਾਂ ਤੇ ਮੈਂ ਸਾਂਭਦੀ ਚੀਜ਼ ਤੇ ਜਾਂ ਸਾਂਭਦਾ ਲੱਕੀ। ਇਹਨੂੰ ਤਾਂ ਕਦੀ ਫੜਾਈ ਨਹੀਂ ਹੈਗੀ। ਇੱਥੇ ਹੀ ਕਿਤੇ ਹੋਣੀ ਆ, ਇਹ ਰੱਖ ਕੇ ਕਿਤੇ ਭੁੱਲ ਬੈਠੀ ਆ। ਇਹਨੂੰ ਕਹਿਣਾ ਚੰਗੀ ਤਰ੍ਹਾਂ ਝਾਤੀ ਮਾਰ, ਚੰਗੀ ਤਰ੍ਹਾਂ ਵੇਖ ਗੁਰਦੀਪ, ਸੋਨਾ ਹੈ, ਸੋਨਾ ਵੇਖ ਕਿਸ ਭਾਅ ਜਾਣ ਡਿਆ ਵਾ।
ਉਹੀ ਤੇ ਮੈਂ ਵੀ ਕਿਹਾ ਵਾ, ਹਾਂ।
ਹਨਾ? ਆਹੋ, ਤੇ ਫੇਰ
ਮੈਂ ਵੀ ਇਹੀ ਕਿਹਾ, ਮੈਂ ਕਿਹਾ ਸੋਨਾ ਵਾ, ਮਹਿੰਗੀ ਚੀਜ਼ ਆ, ਮਹਿੰਗੇ ਭਾਅ ਦਾ ਸੋਨਾ ਹੋ ਗਿਆ ਅੱਜ ਕੱਲ੍ਹ।
ਹਾਂ, ਮੈਂ ਉਹੀ ਤੇ ਕਹਿੰਦੀ।
ਹੈਂ ਤੇ ਜੇ ਇੱਧਰ ਉੱਧਰ ਗਵਾਚ ਗਈ, ਮੈਂ ਤੇ ਇਹਨੂੰ ਪਹਿਲੇ ਕਿਹਾ, ਮੈਂ ਕਿਹਾ ਜੇ ਚੀਜ਼ ਲੈਣੀ ਹੁੰਦੀ ਤੇ ਵਾਪਸ ਕਰ ਦਿਆ ਕਰ ਉਸੇ ਵੇਲੇ ਵੀ ਤੇਰੇ ਕੋਲ ਨਹੀਂ ਸਾਂਭੀ ਜਾਂਦੀ ਤੇ।
ਹਾਂ
ਹੁਣ ਵੇਖੀ ਜਾਂਦੀ ਪਰੇਸ਼ਾਨ ਹੋਈ ਹੋਈ ਆ ਉਹ।
ਹਾਂ, ਪਰ ਮੈਂ ਕੱਲ੍ਹ ਲੋਕਰ 'ਚ ਵੇਖਿਆ, ਬਾਕੀ ਸਾਰਾ ਸਮਾਨ ਹੈਗਾ ਗੁਰਦੀਪ, ਉਹ ਰਿੰਗ ਨਹੀਂ ਹੈਗੀ। ਤੇ ਫੇਰ ਮੇਰੇ ਦਿਮਾਗ 'ਚ ਆਇਆ ਵੀ ਰਿੰਗ ਤੇ ਮੈਂ ਇਹਨੂੰ ਦਿੱਤੀ ਸੀ ਤੇ ਇਹਨੇ ਮੈਨੂੰ ਵਾਪਸ ਨਹੀਂ ਕੀਤੀ ਹੈਗੀ।
ਤੇ ਜਦੋਂ ਇਹਨੇ ਲੱਕੀ ਨੂੰ ਫੋਨ ਕੀਤਾ ਤੇ ਲੱਕੀ ਕਹਿੰਦਾ ਮੈਨੂੰ ਤੇ ਆਪਣੀਆਂ ਬੜੀਆਂ ਟੈਨਸ਼ਨਾਂ ਵਾ ਤੇ ਮੈਂ ਨਹੀਂ ਇਹ ਟੈਨਸ਼ਨ ਚੁੱਕਦਾ, ਤੂੰ ਮੰਮੀ ਨਾਲ ਗੱਲ ਕਰ।
ਆਹੋ,
ਹੁਣ ਕੀ
ਹੁਣ ਇਹਨੂੰ ਹੀ ਅਹ, ਪੁੱਛ ਕੇ ਵੇਖਦੀ ਆ ਵੀ ਇਹਨੇ ਕਿਤੇ ਰੱਖੀ ਆ। ਹੌਸਲੇ ਨਾਲ, ਸਹਿਜ ਸੁਭਾਅ ਨਾਲ ਵੇਖੇ, ਸ਼ਾਇਦ ਲੱਭ ਜੇਗੀ। ਹੌਸਲੇ ਨਾਲ ਵੇਖੇ।
ਆਹੋ, ਹੁਣ ਤੁਸੀਂ ਵੀ ਤੁਸੀਂ ਵੀ ਇਹਨੂੰ ਇਹੋ ਹੀ ਕਿਹੋ ਨਾ ਕਿ ਥੋੜਾ ਆਰਾਮ ਨਾਲ ਵੇਖ, ਨਾ ਤੁਸੀਂ ਕਾਹਲੇ ਪਿਓ ਨਾ ਉਹ ਪਵੇ।
ਹਾਂ, ਆਰਾਮ ਨਾਲ ਵੇਖ। ਕਾਹਲੇ ਮੈਂ ਕਾਹਤੋਂ ਪੈਣਾ ਗੁਰਦੀਪ, ਮੈਨੂੰ ਕੀ ਲੋੜ ਹੈ ਕਾਹਲੇ ਪੈਣ ਦੀ?
ਆਹੋ।
ਪਰ ਇਹ ਆ ਵੀ ਥੋੜਾ ਜਿਹਾ ਆਰਾਮ ਨਾਲ ਬਹਿ ਕੇ ਸੋਚੇ, ਸ਼ਾਇਦ ਯਾਦ ਆ ਜਾਵੇ।
ਹੂੰ ਆ ਜਾਵੇ, ਹਾਂ ਹਾਂ।
ਹਨਾ? ਆਹੋ, ਚਲ ਕੋਈ ਨਹੀਂ, ਮੈਂ ਜਾਨੀ ਪੁੱਛਦੀ ਆ ਇਹਨੂੰ, ਕਰਦੀ ਗੱਲ।
ਪੁੱਛੋ ਸੋਨੂੰ। ਹਾਂ ਚਲੋ।
ਸੀਮਾ, ਸੀਮਾ,
ਆਈ ਆਈ ਮੰਮਾ। ਹਾਂਜੀ, ਦੱਸੋ ਮੰਮਾ।
ਲੱਭੀ ਕਿ ਨਹੀਂ ਰਿੰਗ?
ਮੰਮਾ, ਉਹੀ ਵੇਖਦੀ ਪਈ ਆ, ਰਿੰਗ ਨਹੀਂ ਹੈਗੀ ਅਲਮਾਰੀ 'ਚ। ਮੈਂ ਤਾਂ ਸਾਰੀ ਅਲਮਾਰੀ ਵੇਖ ਲਈ ਆ। ਮੰਮਾ, ਮੈਨੂੰ ਐਉਂ ਲੱਗਦਾ ਵਾ ਜਿਵੇਂ ਮੈਂ ਤੁਹਾਨੂੰ ਨਾ ਉਹ ਰਿੰਗ ਫੜਾ ਦਿੱਤੀ ਸੀ।
ਸੀਮਾ, ਮੈਂ ਪਾਗਲ ਆ ਦੱਸ ਹੈਂ? ਜੇ ਤੈਨੂੰ ਮੈਨੂੰ ਫੜਾਈ ਹੁੰਦੀ ਤਾਂ ਮੈਨੂੰ ਚੇਤਾ ਨਾ ਰਹਿੰਦਾ? ਘਰ ਦਾ ਸਾਰਾ ਸਮਾਨ ਮੈਂ ਸਾਂਭਦੀ ਆ ਸਭ ਕੁਝ, ਤੇ ਇੱਕ ਰਿੰਗ ਲੈ ਕੇ ਮੈਨੂੰ ਚੇਤਾ ਭੁੱਲ ਜਾਣਾ ਸੀਗਾ।
ਪਰ ਮੰਮਾ, ਅਲਮਾਰੀ 'ਚ ਤਾਂ ਹੈ ਨਹੀਂ ਆ, ਵੇਖੋ ਜਾ ਕੇ। ਮੈਂ ਤਾਂ ਅਲਮਾਰੀ ਦਾ ਵੀ ਸਾਰਾ ਖਲਾਰਾ ਪਾ ਦਿੱਤਾ ਵਾ, ਸਾਰੇ ਕੱਪੜੇ ਬਾਹਰ ਕੱਢ ਦਿੱਤੇ, ਲੋਕਰ ਦੀ ਇੱਕ ਇੱਕ ਚੀਜ਼ ਬਾਹਰ ਕੱਢੀ ਆ, ਪਰ ਉਹਦੇ ਵਿੱਚ ਰਿੰਗ ਨਹੀਂ ਹੈਗੀ।
ਸੀਮਾ, ਕਿਤੇ ਤੂੰ ਰੱਖ ਲਈ ਆ, ਠੰਡੇ ਦਿਮਾਗ ਨਾਲ ਸੋਚ, ਆਪਣੇ ਦਿਮਾਗ ਤੇ ਜ਼ੋਰ ਪਾ, ਕਿਤੇ ਰੱਖ ਬੈਠੀ ਆ, ਤੈਨੂੰ ਚੇਤਾ ਭੁੱਲ ਗਿਆ ਵਾ।
ਮੰਮਾ, ਜਦੋਂ ਮੈਂ ਤੁਹਾਡੇ ਕੋਲ ਕੋਈ ਚੀਜ਼ ਗੋਲਡ ਦੀ ਲੈਂਦੀ ਆ ਨਾ, ਮੈਂ ਬੜੇ ਧਿਆਨ ਨਾਲ ਰੱਖਦੀ ਆ ਤੇ ਜਦੋਂ ਵੀ ਵਰਤ ਲੈਂਦੀ ਆ ਜਾਂ ਵਿਆਹ ਸ਼ਾਦੀ ਤੇ ਆਉਂਦੀ ਆ, ਉਸੇ ਵੇਲੇ ਆ ਕੇ ਤੁਹਾਨੂੰ ਫੜਾਉਂਦੀ ਹੁੰਦੀ ਆ ਵੀ ਮੇਰੇ ਕੋਲ ਸਾਂਭੀ ਨਹੀਂ ਜਾਂਦੀ। ਪਰ ਮੈਨੂੰ ਇਹ ਅਜੇ ਵੀ ਇਹੋ ਹੀ ਯਾਦ ਆ ਕਿ ਜਿਵੇਂ ਮੈਂ ਰਿੰਗ ਤੁਹਾਨੂੰ ਦੇ ਦਿੱਤੀ ਆ। ਰਿੰਗ ਨਹੀਂ ਹੈਗੀ ਮੇਰੇ ਕੋਲ ਮੰਮਾ।
ਮੈਨੂੰ ਨਹੀਂ ਤੂੰ ਦਿੱਤੀ, ਮੈਨੂੰ ਕਿਉਂ ਸ਼ਦਾਈ ਕਰਨ ਡਈ ਆ? ਮੈਨੂੰ ਤੂੰ ਨਹੀਂ ਦਿੱਤੀ ਹੈਗੀ। ਉਹ ਸੋਨਾ ਵੇਖ ਅਸਮਾਨ ਨੂੰ ਛੂਹਣ ਡਿਆ ਵਾ, ਹੈਂ, ਤੇ ਉਹ ਰਿੰਗ ਕਿੰਨੇ ਦੀ ਆ? ਐਡੀ ਭਾਰੀ ਰਿੰਗ ਹੈਗੀ ਆ।
ਮੰਮ
ਦਿਮਾਗ ਨਾਲ ਸੋਚ, ਮੈਂ ਕੀ ਕਰਾਂ ਦੱਸ ਮੈਨੂੰ ਹੁਣ? ਮੈਨੂੰ ਤੇ ਟੈਨਸ਼ਨ ਹੋ ਗਈ, ਘਬਰਾਹਟ ਹੋਣ ਡਈ ਮੈਨੂੰ ਆਪ।
ਮੰਮਾ, ਮੇਰੇ ਕੋਲ ਨਹੀਂ ਹੈਗੀ ਰਿੰਗ। ਮੈਂ ਇਹਨਾਂ ਨੂੰ ਵੀ ਫੋਨ ਕਰਕੇ ਪੁੱਛਿਆ ਵੀ ਸ਼ਾਇਦ, ਮੈਂ ਕਿਹਾ ਤੁਸੀਂ ਲੋਕਰ 'ਚ ਕਿਤੇ ਜਮ੍ਹਾਂ ਨਾ ਕਰਾਏ, ਕਹਿੰਦੇ ਨਹੀਂ, ਮੈਂ ਤੇ ਨਹੀਂ ਕਰਾ ਕੇ ਆਇਆ। ਰਿੰਗ ਨਹੀਂ ਹੈਗੀ ਮੰਮਾ ਮੇਰੇ ਕੋਲ। ਹੋਰ ਮੈਂ ਕਿਹਾ ਅਲਮਾਰੀ ਤੋਂ ਸਿਵਾ ਮੈਂ ਸੋਨੇ ਦੀ ਚੀਜ਼ ਕਿਤੇ ਰੱਖਦੀ ਨਹੀਂ ਆ, ਮੈਂ ਸਾਂਭ ਕੇ ਰੱਖਦੀ ਆ, ਪਰ ਉਹ ਅਲਮਾਰੀ 'ਚ ਤਾਂ ਹੈ ਹੀ ਨਹੀਂ ਆ।
ਵੇਖਿਆ ਗੁਰਦੀਪ, ਰਿੰਗ ਵਾਲਾ ਤੇ ਕੰਮ ਹੋ ਗਿਆ ਹੀ। ਮੈਂ ਤੈਨੂੰ ਦੱਸਾਂ, ਰਿੰਗ ਇਹ ਦੇ ਆਈ ਪੇਕਿਆਂ ਨੂੰ ਕਿਉਂਕਿ ਉਹਨਾਂ ਨੂੰ ਪੈਸਿਆਂ ਦੀ ਲੋੜ ਸੀਗੀ। ਇਹ ਹੁਣ ਮੰਨਣ ਨਹੀਂ ਡਈ, ਰਿੰਗ ਮੈਂ ਇਹਨੂੰ ਫੜਾਤੀ ਆ। ਜੇ ਘਰ ਨਹੀਂ ਹੈਗੀ ਰਿੰਗ, ਲੱਭਣ ਨਹੀਂ ਡਈ, ਤੇ ਫਿਰ ਉਹ ਉੱਧਰ ਪਹੁੰਚ ਗਈ ਆ ਰਿੰਗ।
ਨਹੀਂ ਮੰਮਾ, ਨਹੀਂ ਭੂਆ ਜੀ, ਮੈਂ ਨਹੀਂ ਉੱਧਰ ਦੇ ਕੇ ਆਈ। ਮੈਂ ਕਦੋਂ ਜਾਂਦੀ ਆ? ਮੈਂ ਤਾਂ ਜਾਂਦੀ ਬਹੁਤ ਘੱਟ ਆ। ਜਿਸ ਦਿਨ ਗਈ ਹਾਂ ਉਸ ਦਿਨ ਵੀ ਮੈਂ ਕੋਈ ਰਿੰਗ ਰਿੰਗ ਨਹੀਂ ਪਾਈ, ਤੇ ਜਿਸ ਦਿਨ ਉਹ ਆਏ ਆ ਤੇ ਤੁਹਾਡੇ ਲਾਗੇ ਤੇ ਬਹਿ ਕੇ ਇੱਥੋਂ ਹੀ ਚਲ ਗਏ ਆ, ਤੇ ਰਿੰਗ ਮੈਂ ਕਦੋਂ ਦੇ ਆਈ ਬ- ਮੰਮਾ? ਮੈਂ ਨਹੀਂ ਦੇ ਕੇ ਆਈ ਹੈਗੀ।
ਕੀ ਪਤਾ ਸੀਮਾ ਤੂੰ ਪਾਈ ਹੋਵੇ, ਤੇ ਜਦੋਂ ਭਾਬੀ ਤੇਰੀ ਗਈ ਛੱਡਣ ਤੇ ਤੂੰ ਹੀ ਗਈ ਆ ਨਾ, ਮੈਂ ਤੇ ਇੱਥੇ ਬੈਠੀ ਸੀਗੀ, ਤੇ ਕੀ ਪਤਾ ਤੂੰ ਉਦੋਂ ਫੜਾਤੀ ਹੋਵੇ।
ਭੂਆ ਜੀ, ਜਦੋਂ ਮੈਂ ਭਾਬੀ ਜੀ ਨੂੰ ਛੱਡਣ ਗਈ ਹਾਂ, ਤੁਸੀਂ ਵੀ ਤੇ ਮਗਰ ਆਏ ਸੀ। ਮੈਂ ਕਦੋਂ ਤੁਹਾਡੇ ਸਾਹਮਣੇ ਕੋਈ ਚੀਜ਼ ਫੜਾਈ ਉਹਨਾਂ ਨੂੰ? ਮੈਂ ਨਹੀਂ ਦਿੱਤੀ ਨਾ ਮੈਂ ਇਹੋ ਜਿਹੇ ਕੰਮ ਕਰਦੀ ਕਦੀ ਪੇਕਿਆਂ ਨੂੰ ਚੀਜ਼ ਦਿੰਨੀ ਆ।
ਨਹੀਂ ਭਾਬੀ, ਇਹਨਾਂ ਨੇ ਥੋੜੀਆਂ ਜਿਹੀਆਂ ਗੱਲਾਂ ਕੀਤੀਆਂ ਵਾ ਦੋਵਾਂ ਜਣੀਆਂ ਨੇ, ਤੇ ਉਹ ਬਾਹਰ ਚਲੀ ਗਈ ਪ੍ਰੀਤ ਤੇ ਇਹ ਇੱਧਰ ਆ ਗਈ ਸੀਮਾ। ਮੇਰੇ ਸਾਹਮਣੇ ਤੇ ਕੋਈ ਚੀਜ਼ ਨਹੀਂ ਫੜਾਈ ਇਹਨੇ।
ਪਰ ਫਿਰ ਰਿੰਗ ਘਰੋਂ ਗਈ ਕਿੱਥੇ? ਅਲਮਾਰੀ ਖਾ ਗਈ, ਘਰ ਖਾ ਗਿਆ, ਕਿੱਥੇ ਗਈ ਰਿੰਗ? ਜੇ ਲੱਭਣ ਨਹੀਂ ਡਈ ਤੇ ਕਿ- ਪਹੁੰਚੀ ਤੇ ਹੈ ਨਾ, ਕਿਤੇ ਨਾ ਕਿਤੇ ਤੇ ਗਈ ਆ ਨਾ ਰਿੰਗ ਫਿਰ, ਜਾਂ ਇਹ ਦੱਸਣ ਨਹੀਂ ਡਈ।
ਪਰ ਮੰਮਾ, ਮੈਂ ਦੱਸਾਂ ਕੀ, ਮੈਨੂੰ ਪਤਾ ਹੋਏ ਤੇ ਮੈਂ ਤੁਹਾਨੂੰ ਕੁਛ ਦੱਸਾਂ। ਜਦੋਂ ਮੈਨੂੰ ਕੋਈ ਗੱਲ ਦਾ ਪਤਾ ਹੀ ਨਹੀਂ ਆ ਵੀ ਮੇਰੇ ਕੋਲ ਰਿੰਗ ਹੈ ਹੀ ਨਹੀਂ, ਨਾ ਮੈਂ ਉੱਧਰ ਦੇ ਕੇ ਆਈ, ਤੇ ਮੈਨੂੰ ਤਾਂ ਆਪ ਸਗੋਂ ਚਿੰਤਾ ਲੱਗ ਗਈ ਆ।
ਸੀਮਾ, ਹੁਣ ਮੈਨੂੰ ਨਹੀਂ ਪਤਾ, ਤੂੰ ਫੋਨ ਕਰਕੇ ਲੱਕੀ ਨੂੰ ਪੁੱਛਿਆ ਨਾ ਰਿੰਗ ਬਾਰੇ, ਹੁਣ ਉਹੀ ਤੇਰੇ ਨਾਲ ਗੱਲ ਕਰੂਗਾ। ਹੁਣ ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ। ਆਂਦਾ ਹੈ ਨਾ ਤੇ ਬਹਿ ਕੇ ਗੱਲ ਕਰ ਲਈ, ਮੈਨੂੰ ਨਹੀਂ ਉਹ ਪਤਾ ਹੁਣ।
ਮੇਰੇ ਕੋਲ ਰਿੰਗ ਨਹੀਂ ਹੈਗੀ। ਗੱਲ ਭੂਆ ਜੀ ਦੀ ਬਿਲਕੁਲ ਸਹੀ ਆ। ਕਹਿ ਹੀ ਦਿੱਤਾ ਨਾ, ਪੇਕੇ ਤੇ ਨਹੀਂ ਦੇ ਆਈ। ਮਸਾਂ ਮਸਾਂ ਮੈਂ ਟੈਨਸ਼ਨਾਂ ਤੋਂ ਦੂਰ ਹੁੰਦੀ ਆ, ਫਿਰ ਕੋਈ ਨਾ ਕੋਈ ਮੇਰੀ ਗੱਲ ਟੈਨਸ਼ਨ ਪੈ ਜਾਂਦੀ। ਪਰ ਮੰਮਾ ਮੰਨਣ ਨਹੀਂ ਨਾ ਦੇ। ਰਿੰਗ ਮੈਂ ਇਹਨਾਂ ਨੂੰ ਦੇ ਦਿੱਤੀ ਸੀ। ਕਿੱਥੋਂ ਲੱਭਾਂ ਮੈਂ ਰਿੰਗ?
ਦੀਦੀ, ਨਾਲੇ ਜੋ ਵੀ ਗੱਲ ਕਹਿਣੀ ਆ ਤੁਸੀਂ ਮੈਨੂੰ ਕਹੋ, ਮੇਰੇ ਮੰਮੀ ਹੋਣਾ ਤੇ ਜਾਣ ਦੀ ਲੋੜ ਕੋਈ ਨਹੀਂ। ਨਾਲੇ ਵੇਖੋ, ਮੈਨੂੰ ਕੀ ਲੋੜ ਪਈ ਤੁਹਾਡੇ ਪਰਸ ਚੋਂ ਪੈਸੇ ਕੱਢਣ ਦੀ? ਨਾਲੇ ਮੇਰੇ ਮਾਪਿਓ ਨੇ ਇਹੋ ਜਿਹੀ ਨਹੀਂ ਮੈਨੂੰ ਪਰਵਰਿਸ਼ ਦਿੱਤੀ। ਵੇਖੋ, ਨਾਲੇ ਸਾਰਾ ਭਰਿਆ ਘਰ ਮੰਮੀ ਮੇਰੇ ਸਿਰ ਤੇ ਛੱਡ ਜਾਂਦੇ ਆ। ਅੱਜ ਤੱਕ ਮੈਂ ਆਪਣੇ ਘਰ 'ਚ ਨਹੀਂ ਕਦੀ ਇਹੋ ਜਿਹਾ ਕੰਮ ਕੀਤਾ ਤੇ ਮੈਂ ਤੁਹਾਡੇ ਪਰਸ 'ਚੋਂ ਦੋ ਹਜ਼ਾਰ ਰੁਪਇਆ ਕੱਢਣਾ ਸੀਗਾ।
ਮਨਮੀਤ, ਮੇਰੀ ਗੱਲ ਸੁਣ, ਮੰਮੀ ਨੂੰ ਕੀ ਪਤਾ ਆ? ਮੰਮੀ ਤਾਂ ਦਸ ਰੁਪਏ ਰੱਖ ਕੇ ਦੋਸਤ ਟਾਈਮ ਭੁੱਲ ਜਾਂਦੇ ਆ। ਨਾਲੇ ਘਰ ਵਿੱਚ ਤੂੰ ਦੱਸ, ਮੈਂ ਗਲਤ ਬੋਲਦੀ? ਘਰ ਵਿੱਚ ਤੇਰੇ ਤੋਂ ਮੇਰੇ ਤੋਂ ਸਿਵਾ ਕੋਈ ਹੈਗਾ ਸੀ? ਨਹੀਂ ਹੈਗਾ ਸੀ ਨਾ ਤੀਜਾ। ਮੰਮੀ ਵੀ ਨਹੀਂ ਘਰੇ ਸੀ ਜਿਹੜਾ ਮੈਂ ਕਹਦਾ ਕਿ ਮੰਮੀ ਨੇ ਮੇਰੇ ਪਰਸ ਚੋਂ ਪੈਸੇ ਲਏ ਆ। ਨਾਲੇ ਨਾ ਚੁੱਪਚਾਪ ਕਰਕੇ ਤੇ ਮੇਰੇ ਪੈਸੇ ਦੇ ਦੇ, ਨਹੀਂ ਤਾਂ ਆਉਣ ਲੱਗੇ ਮੰਮੀ, ਮੰਮੀ ਨੂੰ ਲੈ ਕੇ ਨਾ ਤੇ ਮੈਂ ਤੇਰੇ ਪੇਕਿਆਂ ਦੇ ਗੱਲ ਪਹੁੰਚਾ ਦੇਣੀ ਆ।
ਦੀਦੀ, ਇੰਨਾ ਚਿਰ ਹੋ ਗਿਆ ਸਾਨੂੰ ਦੋਵਾਂ ਨੂੰ ਇਕੱਠੇ ਰਹਿੰਦਿਆਂ ਨੂੰ, ਕਦੇ ਵੀ ਅੱਜ ਤੱਕ ਤੁਹਾਨੂੰ ਮੇਰੇ ਤੇ ਸ਼ੱਕ ਹੋਇਆ ਕਿ ਮੈਂ ਕਦੀ ਇਹੋ ਜਿਹਾ ਕੰਮ ਕਰ ਸਕਾਂਗੀ?
ਨਹੀਂ ਤੇ ਤੇਰੇ ਤੋਂ ਮੇਰੇ ਤੋਂ ਸਿਵਾ ਘਰ ਕੋਈ ਹੈ ਹੀ ਨਹੀਂ ਸੀ, ਮੈਂ ਸ਼ੱਕ ਕਿਹਦੇ ਤੇ ਕਰਾਂ ਤੀਜੇ ਤੇ? ਤੂੰ ਓਦਾਂ ਨਹੀਂ ਪੈਸੇ ਦੇਣੇ, ਮੰਮੀ ਨੂੰ ਆ ਲੈਣ ਦੇ, ਤੇਰੇ ਪੇਕਿਆਂ ਤੱਕ ਗੱਲ ਪਹੁੰਚਾਨੀ ਆ, ਫਿਰ ਤਾਂ ਪੈਸੇ ਦੇਏਂਗੀ ਨਾ। ਗੱਲ ਸੁਣ ਮੇਰੀ, ਜੇ ਤੂੰ ਮੇਰੇ ਪਰਸ ਚੋਂ ਨਾ ਮੋਬਾਈਲ ਕੱਢ ਸਕਦੀ ਹੈ ਨਾ, ਤੇ ਪੈਸੇ ਵੀ ਤੂੰ ਹੀ ਕੱਢੇ ਆ। ਜਿਹੜੇ ਪੈਸੇ ਕੱਢਦੇ ਆ ਨਾ, ਉਹਨਾਂ ਨੂੰ ਪਤਾ ਕੀ ਕਹਿੰਦੇ ਆ? ਚੋਰ ਕਹਿੰਦੇ ਉਹਨੂੰ, ਚੋਰ।
ਦੀਦੀ, ਆਪਣੀ ਨਾ ਹੱਦ ਵਿੱਚ ਰਵੋ, ਹੱਦ ਤੋਂ ਪਾਰ ਨਾ ਜਾਈ ਜਾਵੋ। ਤੁਹਾਨੂੰ ਕੀ ਲੱਗਦਾ ਕਿ ਮੈਂ ਚੋਰ ਆ? ਅੱਜ ਤੇ ਮੈਨੂੰ ਆਹ ਗੱਲ ਕਹਿਤੀ ਨਾ, ਗਾਂਹ ਤੋਂ ਮੈਨੂੰ ਕਹਿਣ ਦੀ ਲੋੜ ਕੋਈ ਨਹੀਂ ਜੇ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ। ਜੇ ਤੁਸੀਂ ਆਂਦੇ ਜੇ ਨਾ ਜੀ ਸੱਦ ਕੇ ਆਓ, ਇਹੋ ਜਿਹੇ ਮੇਰੇ ਤੇ ਨਾਮ ਲਾਉਣ ਦੀ ਲੋੜ ਕੋਈ ਨਹੀਂ ਕਿ ਮੈਂ ਚੋਰ ਹੈਗੀ ਆ, ਠੀਕ ਆ?
ਇੱਧਰ ਗੱਲ ਸੁਣ ਮੇਰੀ, ਚੱਲੀ ਕਿੱਧਰ ਆ? ਬੜੀ ਚਲਾਕ, ਨਾਲੇ ਚੋਰ ਨਾਲੇ ਚਤਰ। ਰੋ- ਕਿੱਡੀ ਮੈਨੂੰ ਗੱਲ ਕਰਕੇ ਅੰਦਰ ਵੜੀ ਆ, ਤੇਰਾ ਤੇ ਉਹ ਹਿਸਾਬ ਆ, ਨਾਲੇ ਚੋਰ ਨਾਲੇ ਚਤਰ। ਆ ਲੈਣ ਦੇ ਮੰਮੀ ਨੂੰ, ਤੇਰੇ ਨਾਲ ਤੇ ਮੈਂ ਹਿਸਾਬ ਕਿਤਾਬ ਕਲੀਅਰ ਕਰਦੀ ਆ। ਨਾਲੇ ਮੇਰੇ ਪੈਸੇ ਕੱਢ ਲੈ, ਨਾਲੇ ਤੂੰ ਉੱਪਰੋਂ ਤੂੰ ਮੈਨੂੰ ਬੋਲ ਕੇ ਗਈ ਆ। ਨਾਲੇ ਮੰਮੀ ਨੂੰ ਆਉਣ ਦੇ ਦਸ ਮਿੰਟ ਬਸ, ਤੇਰੇ ਪੇਕਿਆਂ ਤੱਕ ਗੱਲ ਪਹੁੰਚਾਉਣੀ ਆ, ਫੇਰ ਹੀ ਤੂੰ ਸੁਧਰਨਾ ਤੇ ਮੇਰੇ ਪੈਸੇ ਦੇਣੇ ਆ। ਨਾਲੇ ਕੁੜੀਏ, ਪੈਸੇ ਤਾਂ ਲੈ ਕੇ ਛੱਡੂ, ਏਦਾਂ ਨਹੀਂ ਤੇਰੀ ਜਾਨ ਛੱਡਦੀ ਮੈਂ।
ਕਿੱਡੀ ਚਲਾਕ, ਕਹਿੰਦੀ ਮੇਰਾ ਦੋ ਹਜ਼ਾਰ ਰੁਪਈਆ ਕੱਢ ਲਿਆ ਹੈ। ਮੰਗ ਮੰਗ ਕੇ ਤੇ ਆਪ ਨਿਰਮਲ ਕੋਲੋਂ ਫੋਨ ਕਰ ਕਰ ਪੈਸੇ ਮੰਗਦੀ ਆ, ਤੇ ਦੱਸ ਮੈਂ ਤੇ ਦੋ ਹਜ਼ਾਰ ਤੇ ਬੈਠੀ ਆ। ਲੈ ਕੇ ਭਾਵੇਂ ਆਪ ਨਾ ਆਈ ਹੋਵੇ ਚੜੇਲ ਜੀ, ਤੇ ਨਾਮ ਮੇਰਾ ਲਾਈ ਜਾਂਦੀ ਆ। ਕੋਈ ਨਹੀਂ, ਨਿਰਮਲ ਨੂੰ ਦੱਸਾਂਗੀ ਕਿ ਤੇਰੀ ਭੈਣ ਨੇ ਆਹ ਕਰਤੂਤ ਕੀਤੀ, ਮੇਰੇ ਤੇ ਦੋ ਹਜ਼ਾਰ ਦਾ ਨਾਮ ਲਾਤਾ ਵਾ ਕਿ ਤੂੰ ਚੋਰੀ ਕੀਤੀ, ਨਾਲੇ ਮੈਨੂੰ ਚੋਰ ਕਿਹਾ। ਮੈਨੂੰ ਤੇ ਲੱਗਦਾ ਜਿਹੜਾ ਆਪ ਖੁਦ ਚੋਰ ਹੋਵੇ ਨਾ, ਉਹਨੂੰ ਸਾਰੇ ਚੋਰ ਹੀ ਲੱਗਦੇ ਆ।
ਡੁਸਕਣ ਦੀ ਲੋੜ ਨਹੀਂ ਤੈਨੂੰ। ਹਜੇ ਤਾਂ ਤੈਨੂੰ ਮੈਂ ਮੂੰਹ ਨਾ ਕਿਹਾ ਆ, ਜਦੋਂ ਮੈਂ ਆਪਣੀ ਆਈ ਤੇ ਆ ਗਈ ਨਾ, ਦੋ ਹਜ਼ਾਰ ਦਾ ਚਾਰ ਹਜ਼ਾਰ ਕਢਾਊਂ ਤੇਰੇ ਤੋਂ। ਸੱਚੀ ਸੱਚੀ ਦੱਸ ਦੇ, ਪੈਸੇ ਕੱਢੇ ਆ ਨਾ?
ਕਿਵੇਂ ਸਮਝਾਵਾਂ ਤੁਹਾਨੂੰ? ਨਹੀਂ ਕੱਢੇ, ਨਹੀਂ ਕੱਢੇ, ਨਹੀਂ ਕੱਢੇ। ਕਿਉਂ ਮੈਨੂੰ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਜੇ?
ਪੈਸੇ ਤੂੰ ਹੀ ਕੱਢੇ ਆ।
ਮੈਂ ਭੁੱਖੀ ਹਾਂ ਤੁਹਾਡੇ ਪੈਸਿਆਂ ਦੀ?
ਤੇ ਹੋਰ ਕੌਣ ਸੀ ਘਰੇ? ਤੈਨੂੰ ਮੈਂ ਕਿੰਨੀ ਦੇਰ ਦੀ ਕਹਿੰਦੀ, ਘਰੇ ਤਾਂ ਹੋਰ ਕੋਈ ਹੈ ਨਹੀਂ ਸੀ। ਪੈਸੇ ਤੂੰ ਹੀ ਕੱਢੇ ਆ, ਜੇ ਤੂੰ ਮੰਨਣਾ ਠੀਕ ਹੈ, ਨਹੀਂ ਤੇ ਚੱਲ ਫਿਰ ਤੇਰੇ ਪੇਕੇ ਵੱਲ ਗੱਲ ਪਹੁੰਚਾਉਂਦੀ ਆ, ਫੇਰ ਤੇ ਮੰਨੇਗੀ ਨਾ।
ਪਹੁੰਚਾ ਦੋ, ਪਹੁੰਚਾ ਦੋ ਮੇਰੇ ਪੇਕਿਆਂ ਨੂੰ ਗੱਲ।
ਚੱਲ ਠੀਕ ਹੈ ਫਿਰ।
ਕੋਈ ਨਹੀਂ, ਜੇ ਗੱਲ ਮੇਰੀ ਮਾਂ ਤੱਕ ਪਹੁੰਚੇਗੀ ਨਾ, ਅਸਲੀ ਗੱਲ ਤੁਹਾਨੂੰ ਉਦੋਂ ਹੀ ਉਹ ਫਿਰ ਦੱਸੂਗੀ ਵੀ ਕਿੱਦਾਂ ਕਿਸੇ ਦੀ ਧੀ ਤੇ ਇਲਜ਼ਾਮ ਲਾਈਦੇ ਆ।
ਹਾਂ, ਤੇ ਤੁਹਾਡੀ ਮੰਮੀ ਨੂੰ ਵੀ ਪਤਾ ਲੱਗੂਗਾ ਕਿੱਦਾਂ ਕਿਸੇ ਦੀ ਧੀ ਦੇ ਪੈਸੇ ਕੱਢੀ ਦੇ ਆ। ਹੋਰ ਸਾਈਡ ਤੇ ਬਣਾਇਆ ਕੀ ਆ? ਰੋਜ਼ ਮੇਥੀ ਆਲੂ, ਮੇਥੀ ਆਲੂ, ਕਦੇ ਸਾਗ ਕਦੇ ਮੇਥੀ, ਹੋਰ ਤੈਨੂੰ ਕੁਛ ਨਹੀਂ ਲੱਭਦਾ ਬਣਾਉਣ ਨੂੰ? ਕਹਿੰਦੇ ਉਹਨੂੰ ਆ ਵੀ ਰੋਜ਼ ਅੱਜ ਦੀ ਸਿਰ ਖਾਣ, ਬਸ ਮੇਥੀ ਆਲੂ ਦੇ ਮੱਥੇ ਮਾਰਾਂ ਤੇ ਬਸ ਕੰਮ ਨਿਬੜੇ, ਗਾਂਹ ਤੋਂ ਘਰੇ ਹੀ ਨਾ ਆਵੇ। ਰੋ ਨਾ ਹੁਣ, ਫੜ ਦਾਲ ਦੂਲੀ ਬਣਾ ਲਾ, ਮੈਂ ਨਹੀਂ ਮੇਥੀ ਖਾਣੀ ਹੈਗੀ, ਤੇ ਚੱਜ ਦੀ ਬਣਾਈ, ਐਵੇਂ ਨਾ ਗਲੋਂ ਬੁਲਾਵਾ ਲਾ ਦੀ।
ਮੰਮਾ, ਸੀਮਾ ਨੂੰ ਕੀ ਹੋਇਆ ਵਾ?
ਹਾਂਜੀ।
ਬੜਾ ਮੂੰਹ ਫੁੱਲਿਆ ਪਿਆ ਇਹਦਾ, ਕੋਈ ਗੱਲ ਹੋਈ ਘਰ 'ਚ?
ਤੈਨੂੰ ਨਹੀਂ ਦੱਸਿਆ ਉਹਨੇ? ਤੈਨੂੰ ਨਹੀਂ ਪਤਾ ਕੀ ਗੱਲ ਹੋਈ ਆ?
ਮੈਂ ਤਾਂ ਸੋਚਣ ਡਿਆ ਸ਼ਾਇਦ ਇਹਦੇ ਭਰਾ ਦੇ ਪੈਸੇ ਨਹੀਂ ਪੂਰੇ ਹੋਏ, ਤਾਂ ਕਰਕੇ ਮੂੰਹ ਬਣਾ ਕੇ ਬੈਠੀ ਆ।
ਨਹੀਂ, ਇਹਦੀ ਰਿੰਗ ਨਹੀਂ ਲੱਭਣ ਡਈ ਗੋਲਡ ਦੀ।
ਗੋਲਡ ਦੀ ਰਿੰਗ?
ਹਾਂ।
ਤੇ ਉਹ ਕਿੱਥੇ ਗਈ?
ਉਹ ਮੈਨੂੰ ਕੀ ਪਤਾ ਕਿੱਥੇ ਗਈ ਆ। ਇਹਨੂੰ ਮੈਂ ਕੱਲ ਪੁੱਛਿਆ ਵਾ, ਮੈਂ ਕਿਹਾ ਵੀ ਮੈਂ ਗਈ ਸੀ ਬੈਂਕ ਤੇ ਉੱਥੇ ਮੈਂ ਸਾਰਾ ਸਮਾਨ ਚੈੱਕ ਕੀਤਾ ਤੇ ਉਹਦੇ ਵਿੱਚ ਰਿੰਗ ਨਹੀਂ ਸੀ ਹੈਗੀ ਗੋਲਡ ਦੀ।
ਹੂੰ ਹੂੰ
ਤੇ ਇਹਨੂੰ ਮੈਂ ਆ ਕੇ ਪੁੱਛਿਆ, ਮੈਂ ਕਿਹਾ ਮੈਂ ਤੈਨੂੰ ਰਿੰਗ ਦਿੱਤੀ ਸੀ ਕਰਵਾ ਚੌਥ ਦੇ ਵਰਤ ਤੇ, ਤੂੰ ਮੇਰੇ ਕੋਲ ਰਿੰਗ ਲਈ ਸੀਗੀ, ਉਸ ਤੋਂ ਬਾਅਦ ਮੈਂ ਕਿਹਾ ਤੂੰ ਮੈਨੂੰ ਰਿੰਗ ਵਾਪਸ ਨਹੀਂ ਕੀਤੀ, ਤੇ ਉਹ ਰਿੰਗ ਕਿੱਥੇ ਆ ਲੱਭ। ਇਹ ਤਾਂ ਘਰ ਲੱਭਦੀ ਰਹੀ ਆ, ਲੱਭ ਲੱਭ ਕੇ ਥੱਕ ਗਈ ਤੇ ਮ, ਨਹੀਂ ਲੱਭੀ।
ਤੇ ਮੰਮਾ, ਲੋਕਰ ਚੰਗੀ ਤਰ੍ਹਾਂ ਚੈੱਕ ਕੀਤਾ?
ਹਾਂ, ਮੈਂ ਚੈੱਕ ਕਰਕੇ ਆਈ ਆ।
ਓਹੋ, ਮੰਮੀ ਨੇ ਤੇ ਕੱਲ ਮੈਨੂੰ ਫੋਨ ਕੀਤਾ ਸੀ ਤੇ ਫੋਨ ਤੇ ਮੈਨੂੰ ਰਿੰਗ ਬਾਰੇ ਕੁਝ ਕਹਿਣ ਦੀ ਸੀ, ਤੇ ਉਦੋਂ ਮੇਰੀ ਦੁਕਾਨ ਤੇ ਕਸਟਮਰ ਸੀ ਤੇ ਮੈਂ ਇਹਦੀ ਗੱਲ ਤੇ ਗੌਰ ਨਹੀਂ ਕੀਤਾ, ਤੇ ਮੈਨੂੰ ਕਹਿੰਦੀ ਸੀ ਵੀ ਤੁਸੀਂ ਰਿੰਗ ਕਿਤੇ ਲੋਕਰ 'ਚ ਤੇ ਨਹੀਂ ਰੱਖ ਆਏ, ਤੇ ਜਦ ਕਿ ਮੈਂ ਇੱਥੇ ਬੈਂਕ ਜਾਂਦਾ ਹੀ ਬਹੁਤ ਘੱਟ ਆ, ਤੇ ਬੈਂਕ 'ਚ ਦੇ ਵਿੱਚ ਤੁਸੀਂ ਜਾਂਦੇ ਜੇ, ਤਾਂ ਹੀ ਕੱਲ ਮੈਨੂੰ ਪੁੱਛਣ ਦੀ ਸੀ ਵੀ ਰਿੰਗ ਕਿੱਥੇ ਆ।
ਹੂੰ। ਹਾਂ।
ਤੇ ਮੰਮਾ, ਇਹਨੇ ਰਿੰਗ ਕਿੱਥੇ ਗ- ਭੇਜਤੀ?
ਹੁਣ ਮੈਨੂੰ ਕੀ ਪਤਾ ਲੱਕੀ, ਮੈਂ ਤੇ ਆਪ ਇਹਨੇ ਤੇ ਪੱਤ ਪੱਤ ਫੋਲ ਮਾਰਿਆ ਹੀ ਤੇ ਉਹ ਨਹੀਂ ਲੱਭੀ, ਤੇ ਮੈਨੂੰ ਨਹੀਂ ਉਹ ਪਤਾ ਵੀ ਰਿੰਗ ਕਿੱਥੇ ਸੀ ਤੇ ਕੀ ਇੱਥੇ ਨਹੀਂ ਆ, ਇਹ ਹੁਣ ਤੂੰ ਪੁੱਛ ਲਾ।
ਮੰਮੀ, ਅੱਜ ਕੱਲ੍ਹ ਦੇ ਸਮੇਂ 'ਚ ਸੋਨਾ ਬਣਾਉਣਾ ਕਿਤੇ ਸੌਖਾ ਵਾ?
ਉਹੀ ਤੇ ਮੈਨੂੰ ਕਹਿਣ ਨਹੀਂ।
ਉਹੀ ਨਾ, ਸੱਤਰ ਅੱਸੀ ਹਜ਼ਾਰ ਦੀ ਤਾਂ ਰਿੰਗ ਹੋਣੀ ਆ, ਇਸ ਤੋਂ ਉੱਪਰ ਹੀ ਹੋਣੀ ਆ, ਕਿਉਂਕਿ ਭਾਰੀ ਆ ਰਿੰਗ।
ਹਾਂ, ਹੋਣੀ ਆ।
ਤੇ ਮੰਮਾ, ਇਹਨੂੰ ਪੁੱਛੋ ਕਿੱਥੇ ਰੱਖੀ, ਕਿੱਥੇ ਆ।
Lucky, ਮੈਂ ਪੁੱਛ ਲਿਆ ਆਪਣੇ ਤਰੀਕੇ ਨਾਲ, ਮੈਂ ਇਹਨੂੰ ਪੁੱਛ ਲਿਆ ਵਾ, ਪਰ ਉਹ ਲੱਭੀ ਨਹੀਂ ਰਿੰਗ, ਤੇ ਹੁਣ ਮੈਂ ਇਹਨੂੰ ਕੀ ਕਵਾਂ, ਦੱਸ ਮੈਨੂੰ ਹੁਣ।
ਮੰਮਾ, ਇੱਕ ਕੰਮ ਕਰਨਾ, ਹੁਣ ਇਹਨੂੰ ਪੁੱਛਣਾ ਨਹੀਂ ਆ, ਇਹਨੂੰ ਸਿੱਧਾ ਕਹਿਣਾ ਵੀ ਸਾਨੂੰ ਮੁੰਦਰੀ ਦੇ ਕਿੱਥੇ ਰੱਖੀ ਆ, ਜਿੱਥੋਂ ਮਰਜ਼ੀ ਲਿਆ ਕੇ ਦੇ।
ਹਾਂ।
ਮੈਨੂੰ ਤੇ ਲੱਗਦਾ ਜਿਵੇਂ ਨਾ ਇਹਨੇ ਪੇਕਿਆਂ ਨੂੰ ਨਾ ਫੜਾਤੀ ਹੋਵੇ।
ਨਹੀਂ ਲੱਕੀ, ਕਿਹੜੇ ਵੇਲੇ ਫੜਾਈ ਹੋਊਗੀ, ਦੱਸ ਤੂੰ ਮੈਨੂੰ। ਹੈਂ?
ਉਹ ਮੰਮੀ ਵੇਖੋ ਨਾ, ਉਹਦੇ ਭਰਾ ਕੋਲ ਪੈਸੇ ਤੇ ਇਕੱਠੇ ਹੋਣ ਨਹੀਂ ਦੇ, ਤੇ ਉਦਣ ਉਹਦਾ ਭਰਾ ਗੱਲ ਕਰਨ ਦਿਆ ਸੀ ਵੀ ਯਾਰ ਮੇਰੇ ਕੋਲ ਜੇ ਪੈਸੇ ਨਾ ਇਕੱਠੇ ਹੋਏ ਤੇ ਮੈਂ ਮੈਂ ਬਾਹਰ ਦਾ ਪ੍ਰੋਗਰਾਮ ਕੈਂਸਲ ਕਰ ਦੇਣਾ ਵਾ, ਕਿਉਂਕਿ ਇਹਨਾਂ ਨੂੰ ਤੇ ਕੋਈ ਪੱਲਾ ਫੜਾ ਕੇ ਨਹੀਂ ਖੁਸ਼ ਹੈਗਾ, ਕਿਉਂਕਿ ਪੈਸੇ ਜਿੰਨੇ ਦਿੱਤੇ ਤੇ ਮੁੜ ਕੇ ਆਸ ਹੀ ਨਹੀਂ ਗੀ ਇਹਨਾਂ ਕੋਲ ਵਾਪਸ ਦੇਣ ਦੀ।
ਹੂੰ। ਹੂੰ।
ਤੇ ਕੌਣ ਅੱਜ ਕੱਲ੍ਹ ਜ਼ਿੰਮੇਵਾਰੀ ਚੁੱਕਦਾ ਵਾ?
ਨਹੀਂ ਲੱਕੀ, ਮੇਰੀ ਗੱਲ ਸੁਣ, ਗੁੱਸੇ ਵਿੱਚ ਨਾ ਕੱਲ ਇਹਨੂੰ ਮੈਂ ਇਹ ਗੱਲ ਕਹੀ ਸੀਗੀ ਵੀ ਤੂੰ ਉੱਥੇ ਤਾਂ ਨਹੀਂ ਦੇ ਆਈ ਰਿੰਗ, ਪਰ ਨਹੀਂ ਲੱਕੀ, ਮੈਨੂੰ ਇੰਨਾ ਪਤਾ, ਮੈਨੂੰ ਇਹਦੇ ਤੇ ਵਿਸ਼ਵਾਸ ਹੈ, ਇਹ ਉੱਥੇ ਗਈ ਨਹੀਂ, ਬਹੁਤ ਘੱਟ ਜਾਂਦੀ ਪੇਕੇ, ਤੈਨੂੰ ਵੀ ਪਤਾ ਵਾ, ਜਾਂਦੀ ਨਹੀਂ ਨਾ, ਤੇ ਫਿਰ ਰਿੰਗ ਉੱਥੇ ਕਿਸ ਤਰ੍ਹਾਂ ਚਲ ਗਈ? ਨਹੀਂ ਗਈ ਉੱਥੇ ਰਿੰਗ ਲੱਕੀ, ਇਹ ਇਹ ਕਿਤੇ ਰੱਖ ਕੇ ਬਹਿ ਗਈ ਹੈ, ਇਹਨੂੰ ਚੇਤਾ ਭੁੱਲ ਗਿਆ ਈ।
ਮੰਮੀ, ਤੁਸੀਂ ਕਹਿੰਦੇ ਆ ਵੀ ਭੂਆ ਵੀ ਨਾਲ ਸੀ ਉਦਣ ਜਿੱਦਣ ਇਹਦੀ ਭਾਬੀ ਨੇ ਵਾਪਸ ਜਾਣਾ ਸੀ, ਤੇ ਭੂਆ ਵੀ ਤੇ ਸੀਮਾ ਦੇ ਵੱਲ ਦੀ ਗੱਲ ਕਰਦੀ ਆ।
ਹਾਂ।
ਉਹ ਤੇ ਉਹਨੇ ਸੀਮਾ ਵੱਲ ਦੀ ਗੱਲ ਇਸ ਕਰਕੇ ਕਰਦੀ ਕਿਉਂਕਿ ਉਹ ਦੋਵੇਂ ਰਲੀਆਂ ਵਾ। ਤੇ ਮੰਮਾ ਪੱਕੀ ਗੱਲ ਉਹਨੇ ਪੇਕੇ ਭੇਜਤੀ ਜੇ, ਭਾਵੇਂ ਤੁਸੀਂ ਮੰਨੋ ਤੇ ਭਾਵੇਂ ਨਾ ਮੰਨੋ। ਹੁਣ ਇਹਨੂੰ ਮੈਂ ਬਕਾਊਂਗਾ ਵੀ ਰਿੰਗ ਹੈ ਕਿੱਥੇ ਆ, ਵੇਖਿਓ ਆਪਣੇ ਮੂੰਹੋਂ ਬਕੇਗੀ ਵੀ ਰਿੰਗ ਮੈਂ ਰੱਖੀ ਆ।
ਇਹ ਲੱਕੀ ਹੁਣ ਤੂੰ ਜਾਣ, ਤੇਰਾ ਕੰਮ ਜਾਣੇ, ਤੂੰ ਪੁੱਛ ਲੈ, ਪਰ ਮੈਨੂੰ ਨਾ ਇਸ ਗੱਲ ਦਾ ਮੈਂ ਮੈਨੂੰ ਨਹੀਂ ਹੈਗਾ, ਮੈਂ ਨਹੀਂ ਯਕੀਨ ਹੈਗਾ ਇਸ ਗੱਲ ਦਾ ਵੀ ਇਹਨੇ ਦਿੱਤੀ ਹੋਊਗੀ ਰਿੰਗ, ਕਿਉਂਕਿ ਉਹ ਘਰੋਂ ਜਾਂਦੀ ਨਹੀਂ ਕਿਤੇ। ਤੇ ਬਾਕੀ ਇਹ ਤੂੰ ਆਪਣੇ ਤਰੀਕੇ ਨਾਲ ਜਿੱਦਾਂ ਮਰਜ਼ੀ ਪੁੱਛ ਲੈ, ਮੈਨੂੰ ਨਹੀਂ ਪਤਾ ਇਸ ਗੱਲ ਦਾ।
ਉਹ ਮੰਮੀ, ਮੇਰੀ ਗੱਲ ਸੁਣੋ, ਤੁਸੀਂ ਕਿਉਂ ਇਹਦੇ ਤੇ ਵਿਸ਼ਵਾਸ ਕਰਨ ਦੇ ਜੇ? ਜਿੱਦਣ ਇਹਦੀ ਭਾਬੀ ਆਈ ਨਾ, ਇਹਨੇ ਉਦਣ ਹੀ ਦੇਤੀ ਆ। ਮੇਰੀ ਗੱਲ ਦਾ ਯਕੀਨ ਕਰੋ, ਤੁਹਾਡੇ ਤੇ ਨਹੀਂ ਨਾ ਮੰਨੀ, ਉਹਨੇ ਮੰਨਣਾ ਹੀ ਨਹੀਂ, ਕਿਉਂਕਿ ਜਦੋਂ ਰਿੰਗ ਹੀ ਭਾਬੀ ਕੋਲ, ਉਹਨੇ ਕਾਹਦੇ ਵਾਸਤੇ ਮੰਨਣਾ ਵਾ? ਕੋਈ ਨਹੀਂ, ਇਹਨੂੰ ਮੈਂ ਬਕਾਊਂਗਾ। ਕਹਿੰਦੇ ਨਾ ਘਿਓ ਸਿੱਧੀ ਉਂਗਲ ਨਾਲ ਨਹੀਂ ਨਿਕਲਦਾ ਤੇ ਟੇਢੀ ਕਰਨੀ ਪੈਂਦੀ ਆ। ਮੈਨੂੰ ਲੱਗਦਾ ਟੇਢੀ ਕਰਨੀ ਪੈਣੀ ਆ। ਸਾਡੇ ਘਰ ਦੇ ਵਿੱਚ ਇਹੋ ਜਿਹਾ ਕਦੀ ਕੰਮ ਨਹੀਂ ਹੋਇਆ,
ਹੋਇਆ ਹੀ ਨਹੀਂ ਕਦੀ ਚੀਜ਼ ਇਧਰੋਂ ਉਧਰ ਨਹੀਂ ਹੋਈ, ਕਦੀ ਇੱਕ ਭਾਂਡਾ ਨਹੀਂ ਕਦੀ ਇਧਰੋਂ ਉਧਰ ਹੋਇਆ, ਤੇ ਇਹ ਤੇ ਫਿਰ ਸੋਨੇ ਦੀ ਰਿੰਗ ਹੈ।
ਮੈਂ ਇਸ ਚੀਜ਼ ਬਾਰੇ ਸਖਤ ਖਿਲਾਫ ਹੈਗਾ ਵਾਂ। ਸਾਡੇ 'ਚ ਨਾ ਕਿਸੇ ਨੇ ਚੋਰੀ ਕੀਤੀ ਤੇ ਨਾ ਕੋਈ ਕਰੂਗਾ। ਸਾਡੀ ਜਿਸ ਤਰ੍ਹਾਂ ਤੁਸੀਂ ਸਿੱਖਿਆ ਦਿੱਤੀ ਨਾ ਸਾਨੂੰ ਇੰਨੀ ਵਧੀਆ, ਤੁਸੀਂ ਭੂਆ ਦੇ ਸਾਹਮਣੇ ਸਾਰੀ ਗੱਲ ਕੀਤੀ ਆ ਵਾਲੀ।
ਹਾਂ, ਪਤਾ ਭੂਆ ਨੂੰ ਸਾਰੀ ਗੱਲ ਉਹਦੇ ਸਾਹਮਣੇ ਤੇ ਹੋਈ ਆ।
ਉਹ ਤਰ੍ਹਾਂ ਤੇ ਬੜਾ ਸਾਥ ਦਿੰਦੀ ਆ, ਤੇ ਕੋਈ ਨਹੀਂ ਕਰ ਲੈਨੇ ਗੱਲ, ਮਾਰਾਂ ਆਵਾਜ਼ ਭੂਆ ਨੂੰ।
ਵੇਖ ਲੱਕੀ, ਮੈਂ ਕੱਲ ਆਪਣੇ ਤਰੀਕੇ ਨਾਲ ਗੱਲ ਕਰ ਲਈ ਸੀ ਸੀਮਾ ਨਾਲ ਵੀ ਤੇ ਭੂਆ ਨਾਲ ਵੀ ਹੋ ਗਈ ਗੱਲ ਮੇਰੀ, ਤੇ ਹੁਣ ਤੇ ਮੈਂ ਕੋਈ ਗੱਲ ਨਹੀਂ ਉਹ ਕਰਨੀ, ਤੂੰ ਗੱਲ ਕਰਨੀ ਆ ਤੇ ਮਾਰ ਕੇ ਆਵਾਜ਼ ਕਰ ਲਾ।
ਕੋਈ ਨਹੀਂ ਮੰਮਾ, ਕਰ ਲੈਣ। ਭੂਆ ਜੀ
ਹਾਂ ਲੱਕੀ।
ਆਇਓ ਇੱਕ ਮਿੰਟ।
ਦੱਸੋ।
ਤੁਹਾਨੂੰ ਪਤਾ ਘਰ ਦੇ ਵਿੱਚ ਰਿੰਗ ਗਵਾਚ ਗਈ ਹੈ ਤੇ ਉਹ ਰਿੰਗ ਸੀਮਾ ਕੋ ਆ। ਮੈਂ ਨਹੀਂ ਚਾਹੁੰਦਾ ਵੀ ਇੱਥੇ ਖਲਾਰਾ ਕੋਈ ਪਵੇ। ਇਹ ਤੁਸੀਂ ਦੱਸੋ ਵੀ ਤੁਸੀਂ ਗੱਲ ਕਰੋਗੇ ਕਿ ਮੈਂ ਆਪਣੇ ਤਰੀਕੇ ਨਾਲ ਗੱਲ ਕਰਾਂ?
ਲੱਕੀ, ਕੱਲ ਦੀ ਉਹ ਲੱਭਣ ਡਈ ਆ, ਉਹਨੂੰ ਨਹੀਂ ਲੱਭੀ, ਠੀਕ ਹੈ ਨਾ? ਆਪਣੇ ਤਰੀਕੇ ਨਾਲ ਤੂੰ ਗੱਲ ਕਰ ਲੈ, ਪਰ ਆਰਾਮ ਨਾਲ ਕਰੀ। ਉਹਨੂੰ ਇੱਕ ਦੋ ਦਿਨ ਦਾ ਟਾਈਮ ਦੇ, ਲੱਭ ਲੈਂਦੀ, ਕੋਈ ਗੱਲ ਨਹੀਂ, ਉਹਦੇ ਦਿਮਾਗ 'ਚ ਆ ਜਾਏਗਾ ਜਦੋਂ ਵੇਖ ਲੈਂਦੀ, ਕੋਈ ਨਹੀਂ। ਇੱਕਦਮ ਆਪਾਂ ਬੱਚੇ ਦੇ ਉੱਤੇ ਜ਼ਿਆਦਾ ਹੈਵੀ ਹੋ ਜਾਂਗੇ, ਪ੍ਰੈਸ਼ਰ ਪਾਵਾਂਗੇ ਤੇ ਜਿਹੜਾ ਉਹਨੂੰ ਯਾਦ ਆਣਾ ਉਹ ਵੀ ਨਹੀਂ ਆਣਾ।
ਤੁਹਾਨੂੰ ਲੱਗਦਾ ਵੀ ਮੁੰਦਰੀ ਘਰੇ ਹੋਏਗੀ? ਇਹ ਮੁੰਦਰੀ ਘਰੇ ਨਹੀਂ ਹੈਗੀ ਜੇ।
ਤੇ ਫਿਰ ਤੇਰਾ ਕੀ ਮਤਲਬ ਵੀ ਕਿੱਥੇ ਮੁੰਦਰੀ?
ਇਹ ਤੁਹਾਨੂੰ ਵੀ ਪਤਾ ਵਾ ਵੀ ਮੁੰਦਰੀ ਕਿੱਥੇ ਆ।
ਮੈਨੂੰ ਤਾਂ ਕੁਛ ਨਹੀਂ ਪਤਾ।
ਤੁਹਾਨੂੰ ਸੀਮਾ ਨੇ ਕੁਛ ਨਹੀਂ ਦੱਸਿਆ?
ਸੀਮਾ ਨੇ ਮੈਨੂੰ ਇਹੀ ਕਿਹਾ ਵੀ ਭੂਆ ਜੀ ਲੱਭਦੀ ਨਹੀਂ ਪਈ ਮੁੰਦਰੀ, ਮੰਮਾ ਮੈਨੂੰ ਕਿਹਾ ਵਾ ਤੇ ਕੱਲ ਲੱਭਣ ਡਈ, ਉਹਨੂੰ ਨਹੀਂ ਲੱਭੀ। ਤੇ ਇਹੋ ਹੀ ਗੱਲ, ਹੋਰ ਉਹਨੇ ਕੀ ਕਹਿਣਾ ਮੈਨੂੰ?
ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਅੰਦਰੋਂ ਅੰਦਰ ਹੀ ਤੁਹਾਨੂੰ ਵੀ ਪਤਾ ਜੇ ਵੀ ਮੁੰਦਰੀ ਕਿੱਥੇ ਆ। ਜਿੱਥੇ ਪਹੁੰਚਣੀ ਸੀ ਨਾ ਪਹੁੰਚ ਗਈ ਜੇ। ਇਹ ਸੀਮਾ ਨੂੰ ਹੁਣ ਮੈਂ ਬਕਾਊਂਗਾ। ਤੁਹਾਨੂੰ ਤੇ ਇੱਕ ਵਾਰੀ ਮੈਂ ਪੁੱਛ ਲਿਆ ਇਸੇ ਕਰਕੇ ਵੀ ਤੁਸੀਂ ਬਕਾਓਗੇ ਕਿ ਮੈਂ ਬਕਾਵਾਂ, ਪਰ ਤੁਸੀਂ ਮੇਰੇ ਸਿਰ ਤੇ ਗੱਲ ਸੁੱਟੀ ਹੁਣ, ਸੁੱਟੀ ਆ ਨਾ ਮੇਰੇ ਸਿਰ ਤੇ। ਵੇਖਿਓ ਬਕੇਗੀ ਵੀ ਮੁੰਦਰੀ ਕਿੱਥੇ ਆ। ਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਮੁੰਦਰੀ ਇਸ ਘਰ ਚੋਂ ਨਹੀਂ, ਕਿਸੇ ਹੋਰ ਦੇ ਘਰ ਚੋਂ ਨਿਕਲੇਗੀ।
ਲੱਕੀ, ਜੋ ਤੇਰੇ ਦਿਮਾਗ 'ਚ ਚੱਲਦਾ ਪਿਆ ਨਾ, ਉਹ ਗੱਲ ਨਹੀਂ ਹੈਗੀ ਬਿਲਕੁਲ ਵੀ।
ਕੀ ਚੱਲਦਾ ਪਿਆ ਮੇਰੇ ਦਿਮਾਗ 'ਚ?
ਤੇਰੇ ਦਿਮਾਗ 'ਚ ਇਹੀ ਚੱਲਦਾ ਪਿਆ ਨਾ ਵੀ ਉਹਦੇ ਭਰਾ ਨੇ ਬਾਹਰ ਜਾਣਾ ਤੇ ਉਹਨੂੰ ਦਿੱਤੀ ਉਹਨੇ ਮੁੰਦਰੀ।
ਲਓ, ਆ ਗਈ ਨਾ ਗੱਲ ਉਹੀ।
ਨਹੀਂ, ਇਹੋ ਹੀ ਗੱਲ ਕੱਲ ਭਾਬੀ ਨੇ ਵੀ ਮੇਰੇ ਨਾਲ ਗੱਲ ਕੀਤੀ ਵੀ ਮੁੰਦਰੀ ਇਹਨੇ ਉਹਨੂੰ ਦੇ ਆਈ ਆ, ਲੋੜ ਪਈ ਆ ਉਹਨਾਂ ਨੂੰ ਇਸ ਟਾਈਮ ਤੇ ਪੈਸਿਆਂ ਦੀ ਤੇ ਪੈਸੇ ਪੂਰੇ ਨਹੀਂ ਹੋਏ ਤੇ ਉੱਧਰ ਦੇਤੀ ਇਹਨੇ ਮੁੰਦਰੀ। ਪਰ ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਸੋਚਦੇ ਹੋ?
ਤਾਂ
ਕਿਉਂ ਤੁਹਾਡੇ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਆਉਂਦੀਆਂ ਫਾਲਤੂ ਦੀਆਂ?
ਤੇ ਉਹਨਾਂ ਕੋਲ ਇੰਨਾ ਪੈਸਾ ਆਊਗਾ ਕਿੱਥੋਂ ਭੂਆ ਜੀ? ਤੁਸੀਂ ਵੀ ਸੋਚੋ, ਉਹਨਾਂ ਕੋਲ ਪੈਸਾ ਹੈਗਾ ਵਾ। ਉਹ ਤੇ ਹਰੇਕ ਜਾਣੇ ਕੋ ਮੈਂ ਹਰੇਕ ਜਾਣੇ ਕੋ ਮਦਦ ਮੰਗਣ ਨੂੰ ਤਿਆਰ ਆ। ਇੱਥੋਂ ਤੱਕ ਕਿ ਸਾਡੀ ਗਲੀ ਦੇ ਵਿੱਚ ਵੀ ਤੁਸੀਂ ਖੁਦ ਗਏ ਹੀ ਮਦਦ ਲੈਣ। ਇਹ ਤੁਹਾਨੂੰ ਵੀ ਯਾਦ ਹੋਣਾ ਇਹ ਗੱਲ ਦਾ।
ਯਾਦ ਆ ਮੈਨੂੰ, ਸਭ ਕੁਝ ਯਾਦ ਆ। ਪਰ ਜੇ ਤੂੰ ਗੱਲ ਕਰਨੀ ਨਾ ਤੇ ਆਰਾਮ ਨਾਲ ਕੁੜੀ ਨਾਲ ਗੱਲ ਕਰੀ।
ਵੇ ਗੁਰਦੀਪ, ਮੈਂ ਤੇ ਇਹਨੂੰ ਇੰਨੀ ਗੱਲ ਕਹੀ ਆ ਵੀ ਵੇਖ ਸੀਮਾ ਕਿਤੇ ਗਈ ਨਹੀਂ ਤੇ ਸੀਮਾ ਰਿੰਗ ਉੱਥੇ ਨਹੀਂ ਦੇ ਕੇ ਆਈ, ਮੈਨੂੰ ਵਿਸ਼ਵਾਸ ਹੈ। ਪਰ ਉਹ ਕਹਿੰਦਾ ਮੰਮਾ ਤੁਹਾਨੂੰ ਨਹੀਂ ਪਤਾ, ਹੋ ਸਕਦਾ ਜਦੋਂ ਉਹਦੀ ਭਾਬੀ ਆਈ ਹੈ ਉਹਨੇ ਰਿੰਗ ਫੜਾਤੀ ਹੋਵੇ। ਤੇ ਵੇਖਿਆ ਤੇ ਮੈਂ ਵੀ ਨਹੀਂ ਹੈਗਾ, ਫਿਰ ਮੈਂ ਤੇ ਅੰਦਰ ਹੀ ਬੈਠੀ ਸੀ।
ਮੈਂ ਆਈ ਨਾ ਉਹਦੇ ਨਾਲ ਬਾਹਰ, ਮੇਰੇ ਸਾਹਮਣੇ ਉਹਨੇ ਕੋਈ ਨਹੀਂ ਦਿੱਤੀ, ਨਾ ਉਹ ਕਿਧਰੇ ਆਵੇ ਨਾ ਜਾਵੇ, ਹੈਂ, ਤੇ ਉਹਨੇ ਕਿਸ ਤਰ੍ਹਾਂ ਫੜਾਤੀ ਰਿੰਗ?
ਕੋਈ ਨਹੀਂ ਭੂਆ ਜੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਏ ਨਾ। ਮੈਂ ਜਾਣਾ ਹੁਣੇ ਪੁੱਛਣ ਉਹਨੂੰ। ਸਾਡੇ ਘਰ ਇੰਜ ਕਿਉਂ ਹੋਇਆ, ਪਹਿਲਾਂ ਕਿਉਂ ਨਹੀਂ ਹੋਇਆ? ਇਹ ਉਦੋਂ ਹੋਇਆ ਜਦੋਂ ਇਹਦੇ ਭਰਾ ਨੇ ਬਾਹਰ ਜਾਣਾ ਸੀ। ਤੇ ਭੂਆ ਜੀ, ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਜੇ ਵੀ ਮੁੰਦਰੀ ਇਹਦੇ ਕੋਈ ਜੇ ਤੇ ਮੈਂ ਕਢਵਾ ਕੇ ਛੱਡੂੰਗਾ।
ਭਾਬੀ, ਤੁਸੀਂ ਵੇਖਿਆ ਲੱਕੀ ਕਿੰਨੇ ਗੁੱਸੇ 'ਚ ਗਿਆ? ਇਹਨੇ ਜਾ ਕੇ ਹੁਣ ਸੀਮਾ ਨੂੰ ਵੱਧ ਘੱਟ ਬੋਲਣਾ ਜੇ। ਤੇ ਜੋ ਲੱਕੀ ਦੇ ਦਿਮਾਗ 'ਚ ਚੱਲਦਾ ਪਿਆ ਨਾ, ਉਹ ਗੱਲ ਨਹੀਂ ਹੈਗੀ ਵੀ ਸੀਮਾ ਉੱਥੇ ਮੁੰਦਰੀ ਪਹੁੰਚਾ ਆਈ ਆ। ਜਦੋਂ ਵੀ ਮੁੰਦਰੀ ਲੱਭਣੀ ਨਾ, ਇਸ ਘਰ ਦੇ ਵਿੱਚੋਂ ਹੀ ਲੱਭਣੀ ਜੇ, ਇਹਦੇ ਇਹਨਾਂ ਦੀ ਅਲਮਾਰੀ ਚੋਂ ਲੱਭਣੀ ਜੇ। ਤੇ ਉਹਨੂੰ ਕਹੋ ਉਹਨੂੰ ਇੱਕ ਦੋ ਦਿਨ ਦਵੇ, ਥੋੜੀ ਦਿਲ ਦਿਮਾਗ ਉਹਦਾ ਵੀ ਸ਼ਾਂਤ ਹੋਵੇ, ਵੇਖ ਲਈਏ ਆਰਾਮ ਨਾਲ, ਘਰੋਂ ਹੀ ਲੱਭਣੀ। ਇੰਜ ਆਪਣੇ ਘਰ ਹੀ ਕਲੇਸ਼ ਪਾ ਲੋਗੇ, ਕੀ ਫਾਇਦਾ ਉਹਦਾ? ਮੈਨੂੰ ਇਹ ਦੱਸੋ ਪਹਿਲੇ।
ਗੁਰਦੀਪ, ਮੈਂ ਤਾਂ ਹੁਣ ਕੁਛ ਨਹੀਂ ਬੋਲਣਾ, ਲੱਕੀ ਜਾਣੇ ਤੇ ਸੀਮਾ ਜਾਣੇ। ਤੇ ਨਾਲੇ ਵੇਖ ਮੇਰੀ ਗੱਲ ਸੁਣ, ਮੈਂ ਤਾਂ ਕੱਲ ਦੀ ਆਪ ਬੜੀ ਪਰੇਸ਼ਾਨ ਆ। ਜਦੋਂ ਦਾ ਮੈਨੂੰ ਪਤਾ ਲੱਗਾ ਨਾ ਵੀ ਮੁੰਦਰੀ ਨਹੀਂ ਲੱਭਦੀ ਪਈ, ਮੈਂ ਆਪ ਬੜੀ ਪਰੇਸ਼ਾਨ ਆ। ਤੈਨੂੰ ਕੀ ਪਤਾ, ਮੈਂ ਰਾਤ ਵੀ ਸਾਰੀ ਟੈਨਸ਼ਨ 'ਚ ਰਹੀ ਹੈਗੀ ਆ। ਮੇਰੇ ਤੇ ਅੰਦਰੋਂ ਪਾਣੀ ਦਾ ਘੁੱਟ ਨਹੀਂ ਲੰਘਣ ਡਿਆ ਤੇ ਮੈਂ ਕੀ ਕਰਾਂ, ਦੱਸ ਮੈਨੂੰ। ਹੁਣ ਇਹ ਆਪੇ ਲੱਕੀ ਪੁੱਛ ਲੂਗਾ, ਜੇ ਉਹਨੇ ਕਿਤੇ ਰੱਖੀ ਆ, ਉਹਦੇ ਕੋਲ ਰੱਖੀ ਗਈ ਆ, ਆਪੇ ਦੱਸ। ਨਾਲੇ ਤੂੰ ਵੀ ਸਮਝਾ ਨਾ ਉਹਨੂੰ ਥੋੜਾ ਜਿਹਾ ਵੀ ਥੋੜਾ ਜਿਹਾ ਠੰਡੇ ਦਿਮਾਗ ਨਾਲ ਸੋਚੇ, ਠੰਡੇ ਦਿਮਾਗ ਨਾਲ ਬਹਿ ਕੇ ਆਰਾਮ ਨਾਲ ਸੋਚੇ ਵੀ ਮੈਂ ਕਿੱਥੇ ਰੱਖ ਲਈ ਆ।
ਮੈਂ ਉਹਨੂੰ ਇਹੀ ਗੱਲ ਕਹੀ ਹੈ, ਬਹੁਤੀ ਗੱਲ ਮੈਂ ਉਹਨੂੰ ਫਿਰ ਦੁਬਾਰਾ ਕਹਿ ਦਾਂਗੀ ਕਿ ਥੋੜੀ ਆਰਾਮ ਨਾਲ ਸੋਚ ਲੈ ਬਹਿ ਕੇ, ਤੇਰੇ ਸਿਰ ਤੇ ਕੋਈ ਤਲਵਾਰ ਨਹੀਂ ਧਰੀ ਹੋਈ ਵੀ ਤੂੰ ਹੁਣੇ ਹੀ ਕੱਢ ਕੇ ਦੇ।
ਹਾਂ ਹਾਂ।
ਹੈਂ, ਤੂੰ ਆਰਾਮ ਨਾਲ ਬਹਿ ਕੇ ਸੋਚ ਲੈ। ਕੋਈ ਨਹੀਂ, ਵੀ ਲੱਕੀ ਨੂੰ ਵੀ ਮਾੜਾ ਜਿਹਾ ਕਹੋ ਕਿ ਉਹਨੂੰ ਪਿਆਰ ਨਾਲ ਸਮਝਾਵੇ। ਵੇਖੋ, ਜਿਹੜੀ ਗੱਲ ਪਿਆਰ ਨਾਲ ਹੋ ਜਾਣੀ ਆ ਨਾ, ਉਹ ਗੁੱਸੇ ਨਾਲ ਨਹੀਂ ਹੋਣੀ। ਬਾਰ-ਬਾਰ ਇੱਕੋ ਗੱਲ ਉਹਨੂੰ ਕਹੀ ਜਾਣੀ, ਤੂੰ ਉੱਥੇ ਦੇ ਆਈ, ਤੂੰ ਉੱਥੇ ਦੇ ਆਈ, ਇਹ ਵੀ ਗੱਲ ਗਲਤ ਹੈਗੀ। ਨਾ ਉਹ ਆਵੇ ਨਾ ਜਾਵੇ, ਕਿਹੜੇ ਵੇਲੇ ਚੀਜ਼ ਫੜਾਈ, ਦੱਸੋ।
ਗੁਰਦੀਪ, ਤੇਰੇ ਸਾਹਮਣੇ ਮੈਂ ਕਿਹਾ ਨਹੀਂ ਉਹਨੂੰ, ਇਹ ਗੱਲ ਕਹੀ ਨਹੀਂ ਮੈਂ ਉਹਨੂੰ ਹੈਗੀ ਹੈਂ, ਪਰ ਉਹਦੇ ਵੀ ਦਿਮਾਗ 'ਚੋਂ ਕੀੜਾ ਵੜਿਆ ਆ ਨਾ ਵੀ ਉਹਨਾਂ ਨੂੰ ਪੈਸਿਆਂ ਦੀ ਲੋੜ ਸੀ ਤੇ ਉਹਨੇ ਕੀਮਤਾਂ ਸੀਮਾ ਨੇ ਉੱਥੇ ਨਹੀਂ ਦੇਤੀ। ਹੁਣ ਇਹ ਦਿਮਾਗ 'ਚ ਉਹਦੇ ਵੀ ਗੱਲ ਬੈਠੀ ਹੋਈ ਹੈ।
ਪਰ ਜਦੋਂ ਦੇ ਉਹਨਾਂ ਨੇ ਪੈਸੇ ਮੰਗੇ ਆ ਨਾ, ਇਹਦੇ ਕੋਲ ਨਹੀਂ ਨਾ ਮੰਗੇ, ਸੀਮਾ ਨੂੰ ਕਿਹਾ ਨਾ, ਉਦੋਂ ਦਾ ਲੱਕੀ ਨੂੰ ਵੀ ਨਾ ਬਹੁਤ ਜ਼ਿਆਦਾ ਗੁੱਸਾ ਆਉਣ ਲੱਗ ਪਿਆ। ਕੋਈ ਆਰਾਮ ਨਾਲ ਗੱਲ ਨਹੀਂ ਸੁਣਦਾ, ਜਿਹਦੇ ਮਰਜ਼ੀ ਪੈ ਜਾਂਦਾ ਵਾ ਉਹ ਅੱਗੇ ਬੋਲਣ, ਕਦੀ ਮੈਨੂੰ ਬੋਲ ਪੈਂਦਾ, ਕਦੀ ਉਹਨੂੰ ਬੋਲ ਪੈਂਦਾ ਵੱਧ ਘੱਟ। ਥੋੜੇ ਨਾ ਦਿਲ ਦਿਮਾਗ ਤੁਸੀਂ ਉਹਨੂੰ ਸਮਝਾਇਓ ਕਿ ਭੂਆ ਕਹਿੰਦੀ ਥੋੜਾ ਦਿਲ ਦਿਮਾਗ ਸ਼ਾਂਤ ਰੱਖ ਆਪਣਾ, ਬੋਲਣ ਲੱਗਿਆ ਥੋੜਾ ਵੇਖ ਲਿਆ ਕਰ, ਲਿਹਾਜ਼ ਕਰਿਆ ਕਰ ਕਿਸੇ ਦਾ।
ਗੁਰਦੀਪ, ਉਹ ਮੇ- ਮੇਰਾ ਵੀ ਨਹੀਂ ਲਿਹਾਜ਼ ਕਰਦਾ, ਤੈਨੂੰ ਪਤਾ ਕੰਮ ਕਾਰ ਦੇ ਵਿੱਚ ਉਹਨੂੰ ਪਰੇਸ਼ਾਨੀ ਹੈ। ਉਹ ਤੇ ਜਦੋਂ ਬੋਲਦਾ, ਤੈਨੂੰ ਪਤਾ ਉਹ ਮੇਰੇ ਅੱਗੇ ਬੋਲ ਪੈਂਦਾ, ਲਿਹਾਜ਼ ਨਹੀਂ ਕਰਦਾ। ਬਾਕੀ ਮੈਂ ਕਰਾਂਗੀ ਉਹਦੇ ਨਾਲ ਗੱਲ, ਉਹਨੂੰ ਸਮਝਾਵਾਂਗੀ ਵੀ ਆਰਾਮ ਨਾਲ ਪਿਆਰ ਨਾਲ ਸੀਮਾ ਨਾਲ ਗੱਲ ਕਰਕੇ ਵੇਖ, ਗੁੱਸੇ 'ਚ ਨਾ ਆ।
ਕੋਈ ਨਹੀਂ, ਮੈਂ ਸੀਮਾ ਨੂੰ ਵੀ ਕਹਾਂਗੀ ਕਿ ਥੋੜੀ ਆਰਾਮ ਨਾਲ ਵੇਖ ਲਵੇ ਚੀਜ਼ ਆਪਣੀ, ਹੋ ਸਕਦਾ ਇੱਥੋਂ ਹੀ ਲੱਭਣੀ, ਘਰੋਂ ਹੀ ਲੱਭਣੀ, ਕਿਤੇ ਨਹੀਂ ਗਈ ਉਹ ਮੁੰਦਰੀ।